ਹਾਂਜੀ ਬਾਈ, ਸਵਾਗਤ ਆ ਸਾਰੇ ਭਰਾਵਾਂ ਦਾ ਆਪਣੇ ਸਿੱਧੂ ਟਰੈਕਟਰ ਚੈਨਲ ਤੇ। ਅੱਜ ਖੜੇ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ, ਦਿਨ ਬੁੱਧਵਾਰ ਇੱਕੀ ਮਈ ਤੇ ਦੋ ਹਜ਼ਾਰ ਪੱਚੀ। ਅੱਜ ਦਿਖਾਵਾਂਗੇ ਬਾਈ ਮੰਡੀ ਦਾ ਮਾਹੌਲ ਕੀ ਰਹਿੰਦਾ, ਕਿਵੇਂ ਸੌਦੇ ਹੁੰਦੇ ਆ, ਮੰਦੀ ਰਹਿੰਦੀ ਆ ਮੰਡੀ ਕਿ ਤੇਜ਼ੀ ਰਹਿੰਦੀ ਆ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਬਾਈ ਤੇ ਦੇਖਦੇ ਆ ਅੱਗੇ ਕੀ ਬਣਦਾ। ਲੋ ਵੀ ਬਾਈ, ਮੰਡੀ 'ਚ ਟਰਾਈਆਂ ਟਰੂਆਂ ਵੱਜਣ ਲੱਗ ਗਈਆਂ ਟਰੈਕਟਰਾਂ ਦੀਆਂ ਤੇ ਦਿਖਾਉਣੇ ਆ ਤੁਹਾਨੂੰ ਕੀ ਮਾਹੌਲ ਰਹਿੰਦਾਗਾ। ਇਧਰ ਹਾਲੈਂਡ ਦੀ ਟਰਾਈ ਵੱਜੀ ਜਾਂਦੀ ਹੈ ਬਾਈ ਜੀ।
ਵੀ ਇਹਨਾਂ ਦਾ ਦੇਊਂਗਾ।
ਲੋ ਵੀ ਭਰਾਵੋ, ਹਾਲੈਂਡ ਦਾ ਸੌਦਾ ਹੋ ਜਾਂਦਾ ਬਾਈ, ਤੁਹਾਨੂੰ ਦਿਖਾਉਣੇ ਆ ਕਿਹੜੇ ਹਾਲੈਂਡ ਦਾ ਸੌਦਾ ਹੁੰਦਾ ਤੇ ਕਿੰਨੇ ਦਾ ਹੋਊਗਾ। ਵੀਡੀਓ ਨਾਲ ਬਣੇ ਰਹੋ।
ਆ ਯਾਰ, ਸਤਾਰਾਂ ਹਜ਼ਾਰ ਦਾ ਭਰ।
ਨਹੀਂ ਹੁੰਦਾ ਬਾਈ, ਸਮਾਨ ਬਹੁਤ ਲੱਗਾ।
ਕੀ ਲੱਗਿਆ ਸਮਾਨ ਯਾਰ? ਲਾ ਲਾ, ਕਿਹੜਾ ਕੀ ਲੱਗਿਆ ਕੀ ਲੱਗਿਆ ਸਮਾਨ?
ਟਾਇਰ ਟੂਰ ਵੀ ਵਧੀਆ ਨੇ ਟਰੈਕਟਰ, ਇੰਜਨ ਤਾਂ ਹੀ ਰੁਪਏ ਲਾਉਂਦਾ।
ਕੱਚਾ ਰੇਟ ਤੇ ਪੂਰੇ ਵੀਹ ਹਜ਼ਾਰ ਦਾ ਭਰ, ਨੇੜੇ ਕਰ ਯਾਰ।
ਮਹਿੰਗਾ ਪਿਆ ਪਿਆ।
ਉਹ ਦੇਣਾ ਕਿੰਨੇ ਦਾ? ਇੱਕੋ ਹੀ ਦੱਸ ਦੇ ਜਮਾ, ਇੱਕੋ ਹੀ ਦੱਸ ਦੇ। ਬੋਲ ਬੋਲ।
ਪੈਂਹਠ ਦਾ ਹਾਂ ਨਹੀਂ ਦੇਣਾ।
ਬਾਈ ਹਜ਼ਾਰ ਦਾ ਭਰ ਆ, ਬਾਈ ਹਜ਼ਾਰ ਦਾ ਭਰ।
ਨਹੀਂ ਹੁੰਦਾ ਯਾਰ।
ਭਰ ਦੇ ਬਾਈ ਹਜ਼ਾਰ ਦਾ ਯਾਰ।
ਹੋਰ ਠੀਕ ਆ ਹੁਣ।
ਉਹ ਦੇ ਦੇ ਯਾਰ।
ਹੋਰ ਕੀ ਫਰਕ ਆ? ਹੋਰ ਲਿਖਿਆ ਯਾਰ।
ਭਰ ਉਹ ਸਵਾ ਚਾਰ ਲੱਖ ਦਾ ਕੱਚਾ ਰੇਟ ਨਹੀਂ ਭਰਦੇ ਯਾਰ।
ਓਏ ਧੱਕਾ ਨਾ ਕਰਿਆ, ਨਾ ਨਾ।
ਭਰ ਦੇ, ਭਰ ਦੇ।
ਨਾ ਨਾ।
ਭਰ ਦੇ ਯਾਰ ਬਿੱਲੇ। ਭਰ ਦੇ।
ਨਹੀਂ ਹੋਣਾ।
ਪੁੱਛ ਲਗੇ।
ਦੇਖ ਲੈ ਭਰਾ ਦੇ ਯਾਰ। ਨਹੀਂ ਹੋਣਾ ਯਾਰ, ਨਹੀਂ ਹੋਣਾ ਬਾਈ।
ਹੋਰ ਕੀ? ਹੋਰ ਹੋਰ ਦੇਣਾ ਕਿੰਨੇ ਦਾ ਫਿਰ ਹੁਣ? ਇੱਕੋ ਹੀ ਇਹ ਮੈਂ ਸਾਈ ਮੋੜ ਰਿਹਾ, ਇੱਕੋ ਹੀ ਦੱਸ ਦੇ।
ਇੱਕੋ ਹੀ ਦੱਸ ਦੇ ਹੁਣ ਕਿੰਨੇ
ਪਚਵੰਜਾ ਦੇ ਦੂੰ, ਹਾਂ ਨਾ ਹੀ ਆ ਬਸ।
ਦੰਦਾ ਨਹੀਂ, ਮੈਂ ਸਾਈ ਫੜਾਉਂਗਾ ਇਹਨਾਂ ਨੂੰ ਬਸ।
ਬਾਈ ਪਤਾ ਕੀ ਆ, ਆਪਾਂ ਰੇਟ ਹੀ ਨਹੀਂ ਬੜਾ ਲਿਖਿਆ।
ਉਹ ਯਾਰ ਬਾਹਲਾ ਦਾ ਯਾਰ ਹੁਣ।
ਵੱਧ ਲਿਖਿਆ ਹੈਗਾ ਰੇਟ।
ਫਿਰ ਸਵਾ ਪੰਜ ਭਰ ਲਾ।
ਪਚਵੰਜਾ ਕਹਿੰਦਾ ਮੈਂ, ਪਚਾਸੀ ਤੋਂ ਪਚਵੰਜਾ ਕਹਿੰਦਾ, ਹੋਰ ਮੈਂ ਕੀ ਕਹਾਂ ਯਾਰ।
ਬਾਈ ਬਿਆਨਾ ਦੇ ਯਾਰ, ਬਿਆਨਾ ਕੱਢ।
ਹੁਣ ਜੇ ਤੁਹਾਡੀ ਮੰਡੀ ਚ ਲਾਉਣਾ, ਧੱਕਾ ਦਾ ਨਾ ਕਰੋ।
ਆ ਲੈ।
ਕਿੰਨੇ ਦਾ?
ਬੱਤੀ ਹਜ਼ਾਰ ਦਾ ਰੇਟ ਹੋ ਗਿਆ। ਭਰ ਦੇ ਬਿੱਲੇ, ਭਰ ਦੇ ਯਾਰ, ਭਰ ਦੇ, ਭਰ ਦੇ ਭਰ ਦੇ,
ਨਹੀਂ ਹੁੰਦਾ, ਨਹੀਂ ਬਾਈ। ਹਾਂ ਯਾਰ, ਬਾਈ ਬਣੇ
ਬਹਿ ਤਾਂ ਜਾ।
ਭਰ ਦੇ ਯਾਰ।
ਮੇਰੀ ਤਾਂ ਗੱਲ ਸੁਣ ਲਾ, ਮੈਂ ਤੈਨੂੰ ਪਚਵੰਜਾ ਕਹਿੰਦਾ, ਪਚਾਸੀ ਤੋਂ।
ਹਾਂ, ਉਹ ਯਾਰ ਉਹ ਤਾਂ ਤੂੰ ਛੱਡ ਦੇਗਾ।
ਫਿਰ ਤਾਂ ਨਾ ਕਹਾਇਆ ਨਾ ਕਰੋ ਫਿਰ ਖਸਮੋ, ਪਹਿਲਾਂ ਤਾਂ ਕਹਾ ਲੈਣਾ ਤੁਸੀਂ ਪਹਿਲਾਂ।
ਆ ਲੈ ਚੰਗਾ, ਹਜ਼ਾਰ ਹੋਰ ਲੈ ਲਈ, ਤੇਤੀ ਦਾ ਭਰ ਦੇ, ਭਰ ਦੇ ਯਾਰ, ਭਰ ਦੇ, ਭਰ ਦੇ ਯਾਰ।
ਉਹ ਨਹੀਂ, ਹਜ਼ਾਰ ਨਹੀਂ ਹੁੰਦਾ ਯਾਰ, ਨਹੀਂ ਹੁੰਦਾ, ਨਹੀਂ ਨਹੀਂ ਫਾਇਦਾ ਯਾਰ, ਕੀ ਫਾਇਦਾ ਯਾਰ ਨਹੀਂ।
ਬਾਈ ਬੈਨਾ ਕੱਢ ਯਾਰ, ਬੈਨਾ ਕੱਢ। ਕਿੰਨਾ ਭਰਨਾ ਬੈਨਾ?
ਉਹ ਬਾਈ,
ਉਹ ਗੱਲ ਫਰਕ ਪੈ ਜਾਂਦੀ ਹੈ, ਬੈਨਾ ਦੇ ਮੈਨੂੰ।
ਉਹ ਮੈਂ ਵੀ ਤੈਨੂੰ ਪਚਵੰਜਾ ਕਹਿੰਦਾ ਯਾਰ, ਧੱਕਾ ਕਿਉਂ ਕਰਦੇ ਹੋ ਮੰਡੀ ਵਾਲਿਓ?
ਆ ਭਰ, ਉਹ ਭਰ ਦੇ ਯਾਰ। ਲੈ ਕੱਚਾ ਰੇਟ ਨਹੀਂ ਆ, ਮੇਰੀ ਗੱਲ ਸੁਣ, ਪੈਂਤੀ ਹਜ਼ਾਰ ਦਾ ਸੌਦਾ ਭਰ ਦੇ, ਭਰ ਦੇ, ਭਰ ਦੇ ਯਾਰ,
ਬਈ ਨਹੀਂ, ਮੇਰੀ ਤਾਂ ਦੱਸ ਤਾਂ ਦੂੰ ਹੀ, ਦੱਸ ਦੇ।
ਭਰਤਾ ਲੈ, ਚਾਰ ਲੱਖ ਪੈਂਤੀ ਹਜ਼ਾਰ ਦਾ ਭਰਤਾ ਯਾਰ।
ਭਰ ਦੇ,
ਮੈਂ ਨਹੀਂ, ਨਹੀਂ ਹੋਣਾ ਬਈ, ਨਹੀਂ ਹੋਣਾ,
ਹੋਰ
ਭਰ ਦੇ ਯਾਰ, ਭਰ ਦੇ, ਭਰ ਦੇ, ਭਰ ਦੇ
ਨਹੀਂ ਹੋਣਾ ਨਹੀਂ ਹੋਣਾ ਯਾਰ।
ਲੈ ਬੈਨਾ ਦੇ ਯਾਰ, ਬੈਨਾ ਮੜਾ ਦੇ ਦੇ ਮੜਾ ਸਾਨੂੰ, ਲਿਆ ਬੈਨਾ ਮੜਾ ਯਾਰ, ਭਰਾ ਭਰੇ ਯਾਰ।
ਬੈਨਾ ਦੇ ਯਾਰ, ਬੈਨਾ ਫੜਾ ਦੇ ਮੈਨੂੰ।
ਹੋਰ
ਉਹ ਯਾਰ ਬੈਨਾ ਦੇ ਯਾਰ ਤੂੰ ਬਈ ਯਾਰ, ਹੋ ਗਿਆ ਸੌਦਾ।
ਉਹ ਸਾਨੂੰ ਪਤਾ ਲੱਗਿਆ ਤੇਰਾ ਸਾਢੇ ਚਾਰ ਹੀ ਪਤਾ ਲੱਗੀ ਨਾ।
ਪੰਜ ਹਜ਼ਾਰ ਦੇ ਦੇ ਭਾਵੇਂ।
ਬਹਿ ਜਾ ਭਰਾ, ਭਰਾ ਦੇ, ਭਰਾ ਦੇ। ਪਹਿਲਾ ਸੌਦਾ ਯਾਰ ਕਰਾ ਦੇ ਬਈ ਬਣ ਕੇ।
ਚੱਲ ਇਹ ਬਾਈ ਯਾਰ, ਪਹਿਲਾ ਸੌਦਾ ਤਾਂ ਹੀ ਕਿਹਾ ਮੈਂ ਤੈਨੂੰ, ਪਚਾਸੀ ਤੋਂ ਪਚਵੰਜਾ ਕਹਿੰਦਾ ਮੈਂ, ਹੋਰ ਦੱਸ ਬੰਦੇ ਨੇ ਘਰੇ
ਹੋਰ ਭਰਾ ਦੇ, ਹੋਰ ਭਰ ਦੇ, ਭਰ ਦੇ।
ਹੋਰ ਪਹਿਲੀ ਵਾਰੀ ਟਰੈਕ ਲੈਂਦੇ ਆ ਉਹ।
ਯਾਰ। ਹੋਰ
ਭਰ ਦੇ ਯਾਰ।
ਪਾਲਾ ਚੌਂਕਾ ਪਾ ਲੈਣਾ ਯਾਰ।
ਹੁਣ ਓਏ ਪਹਿਲਾਂ ਦੱਸ ਬਈ ਯਾਰ, ਐਵੇਂ ਕੀ।
ਉਹ ਪੈਂਤੀ ਹਜ਼ਾਰ ਦਾ ਹੋ ਗਿਆ।
ਚੱਲ ਹਜ਼ਾਰ ਰੁਪਇਆ ਹੋਰ ਲੈ ਲਈ ਯਾਰ, ਬਾਈਆਂ ਨੂੰ ਪੁੱਛਦੇ ਨੀ ਬਸ।
ਐਵੇਂ ਨਾ ਕਹੋ।
ਹੋਰ ਭਰ ਦੇ, ਭਰਾ ਦੇ, ਭਰਾ ਦੇ ਯਾਰ, ਭਰਾ ਦੇ।
ਲਿਜਾਣਾ ਪੰਤਾਲੀ ਦਾ ਹਾਂ ਨਾ ਹੀ ਇਹਨੇ।
ਹੋਰ
ਬਾਈ ਕਾਹਨੂੰ ਭਰ ਦੇ ਯਾਰ। ਉਹ ਬਾਈ ਯਾਰ ਬਿਆਨਾ ਲਿਆ, ਮੈਂ ਸੌਦਾ ਭਰਾਉ।
ਉਹ ਦੇਵਾਂਗੇ ਰੇਟ ਤੁਹਾਨੂੰ ਦੇ ਕੇ ਤੋਰਾਂਗੇ ਬਾਈ ਯਾਰ, ਐਡੇ ਆਏ ਨਹੀਂ, ਐਡੇ ਸੌਦੇ ਮਗਰ ਬੜੀ ਵੱਡੀ ਗੱਲ ਨਹੀਂ।
ਨਾ ਕਰਿਓ, ਇੱਥੇ ਆਏ ਹੋਗੇ ਉਹ। ਕਰੇਗਾ ਯਾਰ ਤੂੰ ਭਰਾ ਨੂੰ ਪੈਂਤੀ ਦਾ ਭਰ ਦੇ
ਪੈਸੇ ਤਾਂ ਭਰ ਦੇ ਯਾਰ।
ਉਹ ਬੰਨਾ ਦਾ ਲੈ ਆਉਂਦਾ ਕੋਈ ਨਾ, ਪੈਸੇ ਦੇ।
ਲਿਆ ਲਿਆ ਬਿਆਨ।
ਖੁਸ਼ ਹੋ ਕੇ ਦਿੰਦੇ ਆ, ਪਰ ਐ ਵੀ ਚੱਲ ਬੰਦੇ ਜਦੋਂ
ਆ ਫੜ ਸਾਈ।
ਲੈ ਭਾਈ।
ਹਾਂਜੀ ਬਾਈ ਜੀ, ਆਹ ਟਰੈਕਟਰ ਦਾ ਸੌਦਾ ਹੋਇਆ, ਦੋ ਹਜ਼ਾਰ ਤੇ ਬਾਰਾਂ ਮਾਡਲ ਬਾਈ ਜੀ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਸੀ। ਫੁੱਲ ਟਰੈਕਟਰ ਤੇ ਸਮਾਨ ਲੱਗਿਆ ਹੋਇਆ ਬਾਈ, ਚਾਰੇ ਟਾਇਰ ਬਿਲਕੁਲ ਨਵੇਂ ਆ ਬਾਈ, ਮੂਹਰਲੇ ਰੇਡੀਅਲ ਪਾਏ ਹੋਏ ਨੇ ਐਮ ਆਰ ਐਫ ਦੇ ਬਾਈ ਜੀ ਨੌ ਸੋਲਾਂ ਵਾਲੇ, ਮਗਰਲੇ ਪੋਲੋ ਦੇ ਬਾਈ ਬਿਲਕੁਲ ਨਵੇਂ ਆ, ਬਿਲਕੁਲ ਨਵਾਂ ਟਰੈਕਟਰ ਪਿਆ ਗਾ। ਤੇ ਸਾਰੇ ਭਰਾ ਕਮੈਂਟਾਂ 'ਚ ਜ਼ਰੂਰ ਦੱਸਿਓ ਬਾਈ ਸੌਦਾ ਕਿਵੇਂ ਲੱਗਿਆ, ਰੇਟ ਸਹੀ ਆ ਟਰੈਕਟਰ ਦਾ। ਬਾਕੀ ਬਾਈਆਂ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਆ ਬਾਈ। ਲੋ ਬਾਈ ਜੀ, ਚੱਲੇ ਆ ਬਾਈ ਲੈ ਕੇ ਹੌਲੈਂਡ, ਲੁਧਿਆਣੇ ਵੱਲੋਂ ਆਏ ਸੀ ਬਾਈ ਤੇ ਬਾਈਆਂ ਨੇ ਡੈਕ ਡੁੱਕ ਲਾ ਲਿਆ, ਪੂਰੇ ਖੁਸ਼ ਨੇ ਬਾਈ। ਚੱਲਿਆ, ਪ੍ਰਮਾਤਮਾ ਵਾਧਾ ਕਰੇ। ਐਡੀ ਦੂਰੋਂ ਆਇਆ ਬਾਈ ਮੰਡੀ ਦੇ ਬਾਈ ਤਲਵੰਡੀ, ਕਿਉਂਕਿ ਬਾਈ ਜਾਇਜ਼ ਰੇਟ ਤੇ ਟਰੈਕਟਰ ਮਿਲ ਜਾਂਦੇ ਤਲਵੰਡੀ ਸਾਬੋ ਮੰਡੀ ਤੋਂ। ਤੇ ਜਿਹੜੇ ਭਰਾਵਾਂ ਨੇ ਟਰੈਕਟਰ ਲੈਣਾ, ਇੱਕ ਵਾਰੀ ਜ਼ਰੂਰ ਗੇੜਾ ਦੇ ਕੇ ਜਾਇਆ ਕਰੋ ਬਾਈ ਟਰੈਕਟਰ ਮੰਡੀ ਤਲਵੰਡੀ ਸਾਬੋ। ਬਹੁਤ ਜਾਇਜ਼ ਰੇਟਾਂ ਦੇ ਇੱਥੋਂ ਟਰੈਕਟਰ ਨਿਕਲਦੇ ਆ ਬਾਈ, ਤੇ ਆਪਣੇ ਕੋਲ ਬਾਈ ਜਾਇਜ਼ ਰੇਟਾਂ ਦੀ ਹੁੰਦੇ ਨੇ ਟਰੈਕਟਰ, ਤੇ ਇੱਕ ਵਾਰੀ ਬਾਈ ਜ਼ਰੂਰ।
ਭਰਾ ਦੇ, ਭਰਾ ਦੇ।
ਹਾਂਜੀ ਬਾਈ ਜੀ, ਦੋ ਸਵਰਾਜ ਅੱਠ ਸੌ ਪੰਜਾਹ ਦਾ ਸੌਦਾ ਚੱਲੀ ਜਾਂਦਾ ਤੇ ਦਿਖਾਉਣੇ ਆਪਾਂ ਤੁਹਾਨੂੰ ਕਿਵੇਂ ਰਹਿੰਦਾ ਸੌਦਾ, ਕਿਹੜੇ ਰੇਟ ਦਾ ਸੌਦਾ ਉਹ ਵੀ ਦਿਖਾਵਾਂਗੇ।
ਮੈਂ ਪਹਿਲਾਂ ਇਹਦੇ ਤੜਕੇ ਰੇਟ ਆਖਿਆ ਸੀ, ਵੱਧ ਰੇਟ ਵੀ ਕਹਿੰਦੇ ਪੂਰਾ ਖਰਾ, ਪਰ ਮੈਂ ਆਪੇ ਤੁਹਾਨੂੰ ਤੀਹ ਦਾ ਕਿਹਾ ਹੈਗਾ, ਤੀਹ ਦਾ ਰੇਟ ਲੈ।
ਭਰਾ ਦੇ, ਹਜ਼ਾਰ ਹੋਰ ਲੈ ਲਈ ਯਾਰ। ਹੋਰ
ਇਕਾਨਵੇਂ ਹਜ਼ਾਰ ਦਾ ਪਰ ਹੋਰ ਹੋਰ ਕਿਹੜੀ ਗੱਲ ਆ?
ਫਰਕ ਵਾਲਾ ਹੈਗਾ ਟਰੈਕਟਰ ਦਾ। ਨਹੀਂ, ਫਰਕ ਵਾਲਾ ਚੱਲ ਰਹਿਣ ਦੇ ਕੋਈ ਨਾ ਨਾ। ਟਾਇਰ ਵੀ ਕੁੜੀਆਂ ਤੇ ਨਵੇਂ ਆ ਗਏ।
ਟਾਇਰਾਂ ਕਰਕੇ ਲਾਉਂਦਾ।
ਆ ਭਰ ਦੇ।
ਲੋ ਬਾਈ, ਇੱਧਰ ਸੋਨਾਲੀਕਾ ਸੌਦਾ ਹੋਈ ਜਾਂਦਾ ਤੇ ਹੁਣ ਦਿਖਾਉਣੇ ਆਪਾਂ ਕੀ ਗੱਲਬਾਤ ਆ।
ਹੋਰ ਕਿੰਨੇ ਦੇਣਾ?
ਹਰ ਕੱਢ ਲੈ
ਯਾਰ, ਹੋਰ ਤਿੰਨ ਦਾ ਭਰ।
ਹੋਰ ਭਰ ਦੇ।
ਜਵਾਕ ਦੇ ਮੂੰਹ ਨੂੰ ਭਰ ਦੇ, ਪੁੱਛ ਪਾਈਆਂ ਕਹਿੰਦੇ ਜਵਾਕ ਸਾਡਾ ਸਪੈਸ਼ਲ ਲੈਣ ਦਾ ਮਾਰਾ ਆਇਆ।
ਚੱਲ ਭੱਜ ਦੇ ਦੇ ਯਾਰ ਬੰਗਾ ਨੂੰ ਟਰੈਕਟਰ ਯਾਰ।
ਆ ਪੂਰੇ ਪੰਜ ਦਾ ਭਰ ਉਹ ਸੌਦਾ।
ਭਰ ਦੇ।
ਦੇਣਾ ਕਿੰਨੇ ਦਾ ਕੋਈ ਇਹ ਤਾਂ ਬਾਂਗਾ ਨੂੰ ਪੁੱਛ ਗਏ।
ਐਂ ਦੱਸ ਤਾਂ ਦੇ, ਮੂੰਹ ਨਾਲ ਦੱਸ ਵੀ ਉਹਨਾਂ ਨੂੰ ਪੁੱਛ ਲੈ, ਤੂੰ ਦੱਸ ਦੇ।
ਇਹਨਾਂ ਨੂੰ ਕੁਝ ਪਤਾ ਕਿ ਕਹਾ
ਦੋ ਅੜਤਾਲੀ ਦਾ।
ਸਹੀ ਦਾ।
ਕੋਈ ਨਹੀਂ, ਆਪਾਂ ਕਿਹੜਾ ਲਈਏ। ਚਲਾਊਗਾ ਚਲਾਊਗਾ ਫੇਰ ਹੀ ਆਇਆ ਲੈਣ ਭਾਈ।
ਉਹ ਭਰਾ ਦੇ ਯਾਰ।
ਐ ਨਾ ਕਰਿਆ ਕਰ।
ਹੋਰ ਪਰ ਉਹ ਅੱਠ ਹਜ਼ਾਰ ਦਾ ਭਰ ਦੇ।
ਆ ਲੈ, ਦੋ ਲੱਖ ਅੱਠ ਹਜ਼ਾਰ ਦਾ ਹੋ ਗਿਆ। ਅੱਠ ਦਾ ਕਿਉਂ?
ਲੈ ਬੋਲੀ ਨਾ, ਪੂਰੇ ਨੌ ਹਜ਼ਾਰ ਦਾ ਹੋ ਗਿਆ। ਭਰ ਦੇ, ਭਰ ਦੇ, ਭਰ ਦੇ, ਭਰ ਦੇ, ਭਰ ਦੇ।
ਕੀ ਗੱਲ ਕੀ ਹੈ?
ਚਾਲੀ ਤੋਂ ਘੱਟ ਦੇਣਾ ਨਹੀਂ ਹੋਣਾ।
ਆ ਰਿਹਾ ਦੇਣਾ ਦੇ ਦੀ ਪੂਰੇ ਦਸ ਦਾ ਰੇਟ। ਹਾਂ ਜਾਂ ਨਾ ਕੀ ਗੱਲ ਮੁੱਕੀ ਬਸ। ਇਹ ਪੁੱਛੇ ਤਾਂ ਜਵਾਕ ਦੇ ਮੂੰਹ ਨੂੰ ਉਹ ਕਰੀ ਜਾਂਦੇ ਆ। ਦੇਖ।
ਖੜਿਆ ਦੇਖ।
ਚਾਲੀ ਦਾ ਲੈ ਜਾਣਾ।
ਹੈ?
ਚਾਲੀ ਦਾ।
ਚਾਲੀ ਦਾ ਨਹੀਂ ਪੈਂਦਾ ਯਾਰ, ਸਹੀ ਰੇਟ ਦਾ।
ਹੋਰ ਫਿਰ।
ਹੈ ਲੈ, ਕੱਚਾ ਰੇਟ ਨਹੀਂ ਲਾਉਂਦੇ ਤੈਨੂੰ, ਦਸ ਲਾਇਆ, ਬਾਰਾਂ ਹਜ਼ਾਰ ਦਾ ਰੇਟ ਭਰਾ ਦੇ।
ਨਹੀਂ।
ਹੈ ਉਹ ਭਰਾ ਦੇ ਯਾਰ।
ਉੱਥੇ ਬਾਹੋ ਇਹਨੂੰ, ਬਾਹ ਕੇ ਕੁਰਸੀ ਤੇ।
ਚਾਲੀ ਦਾ ਖੜਿਆ ਛੱਡ ਦੇ।
ਚਾਲੀ ਦਾ।
ਚਾਲੀ ਦਾ। ਚਾਲੀ ਦਾ ਹੁਣ ਤੇਰਾ ਦਿਸੀ ਜਾਂਦਾ ਸਾਨੂੰ। ਹਿਸਾਬ ਨਾਲ ਦੱਸ ਯਾਰ ਵੇਚਣਾ ਤਾਂ।
ਹਿਸਾਬ ਨਾਲ ਹੀ ਦੱਸਿਆ ਮੈਂ ਤਾਂ।
ਹੈਂ?
ਮੈਂ ਤਾਂ ਹਿਸਾਬ ਨਾਲ ਹੀ ਦੱਸਿਆ।
ਆ ਦੇਖੋ ਦੇਖੋ।
ਆ ਲੈ, ਤੇਰਾਂ ਹਜ਼ਾਰ ਦਾ ਭਰ ਯਾਰ।
ਨਹੀਂ।
ਭਰ ਦੇ।
ਹੈ?
ਚਾਲੀ ਤੋਂ ਘੱਟ ਨਹੀਂ
ਹੋਰ ਕਿੰਨੇ ਦਾ?
ਲੈ, ਕੱਚਾ ਰੇਟ ਨਹੀਂ ਲਾਉਂਦੇ, ਪੂਰੇ ਪੰਦਰਾਂ ਹਜ਼ਾਰ ਦਾ ਭਰ ਯਾਰ।
ਨਾ ਨਾ ਨਾ, ਨਹੀਂ।
ਹੋਰ ਹੁਣ?
ਹੋਰ।
ਬਾਹਲਾ ਫਰਕ ਹੈ।
ਕਿੰਨਾ ਕੁ ਫਰਕ ਹੈ?
ਉਹ ਹੋਰ ਲੈ ਲਈ ਹਜ਼ਾਰ ਦੋ ਹਜ਼ਾਰ ਯਾਰ ਪਰੇ ਭਰ।
ਚਾਲੀ ਤੋਂ ਘੱਟ ਨਹੀਂ ਦਿੰਦਾ।
ਹੋਰ ਹੁਣ?
ਦੇ ਦਾਂਗੇ।
ਹਾਂ ਵੀ ਆਹ ਲੈ ਲਾ, ਆਹ ਲੈ ਲਾ।
ਆ ਪੰਦਰਾਂ ਦਾ ਤੈਨੂੰ ਕਿਹਾ ਸੀਗਾ, ਪੰਜ ਸੌ ਹੋਰ ਲੈਣੀ, ਸਾਢੇ ਪੰਦਰਾਂ ਸੌ ਦਾ ਭਰ।
ਬਾਹਲਾ ਫਰਕ।
ਪਿੱਛੇ ਹੋ ਜਾ।
ਪੰਦਰਾਂ ਸੌ ਮੈਨੂੰ ਘੱਟ ਦੇ ਦੀ ਚੱਲ।
ਕਿਵੇਂ?
ਪੰਦਰਾਂ ਸੌ ਮੈਨੂੰ ਘੱਟ ਦੇ ਦੀ।
ਆ ਸੋਲਾਂ ਦਾ ਭਰ।
ਬਸ ਠੀਕ ਆ।
ਭਰਾ ਦੇ।
ਕਿੰਨੇ ਦਾ ਕਹਿੰਦਾ ਬਾਈ? ਮੂੰਹ ਤੇ ਬੈਠੇ ਰਹਿੰਦਾ।
ਮੈਂ ਤਾਂ ਚਾਲੀ ਦਾ ਕਿਹਾ ਯਾਰ।
ਹੈ?
ਮੈਂ ਚਾਲੀ ਦਾ ਕਿਹਾ ਸੀਗਾ।
ਚਾਲੀ ਚੁਲੀ ਦਾ ਸਾਨੂੰ ਸੁਣੀ ਜਾਂਦਾ।
ਤੂੰ ਸਹੀ ਦੱਸ ਵੇਚਣਾ ਹੁਣ ਤਾਂ ਜਮਾ ਸਿਰੇ ਤੇ ਗੰਢ ਆਇਆ, ਕੋਈ ਬਾਹਲੀ ਵੱਡੀ ਗੱਲ ਬਾਤ ਨਹੀਂ, ਤੂੰ ਦੱਸ।
ਮੈਂ ਤਾਂ ਸਹੀ ਦੱਸਿਆ ਯਾਰ ਤੈਨੂੰ।
ਫਾਇਦਾ ਯਾਰ।
ਗੰਦ ਤੇ ਨਹੀਂ ਮੈਂ ਨਹੀਂ, ਬਾਹਲਾ ਫਰਕ।
ਦੇ ਦੱਸ। ਹੈ? ਆ ਭਰ ਦੇ ਯਾਰ, ਸਤਾਰਾਂ ਹਜ਼ਾਰ ਦਾ ਭਰ।
ਨਹੀਂ।
ਭਰ ਦੇ, ਭਰ ਦੇ, ਭਰ ਦੇ ਯਾਰ।
ਓਏ ਬਾਹਲਾ ਫਰਕ ਕਰੇ ਪੀ।
ਉਹ ਦੋ ਲੱਖ ਨਾਲ ਹੈ।
ਦੇਣਾ ਨਹੀਂ ਹੋਣਾ।
ਕੀ ਕਹੇਗਾ ਮੋਹਰ ਰੇਟ ਸੌਦਾ?
ਹੋਰ ਠੀਕ ਹੈ।
ਨਹੀਂ, ਮੈਂ ਠੀਕ ਕਹਿੰਦੇ ਨਹੀਂ ਕਹਿੰਦਾ ਮੈਨੂੰ।
ਕੀ ਦੇ ਕਿਹੜਾ ਕਿਹੜਾ ਦੀ ਦੇ ਕਿਹੜੇ
ਕੀ ਕਹਿ ਰਹੇ ਕਿਹੜਾ?
ਕਿਹੜਾ ਕਹਿੰਦੇ
ਇੱਕੋ ਵਾਰ ਤੈਨੂੰ ਪੈਂਤੀ ਲਈ ਯਾਰ।
ਹੈ?
ਪੈਂਤੀ ਦਾ।
ਉਹ ਪੈਂਤੀ ਦਾ ਤੂੰ ਆ ਲੈ, ਸਤਾਰਾਂ ਲਾਇਆ ਸੀ ਤੈਨੂੰ, ਅਠਾਰਾਂ ਹਜ਼ਾਰ ਦਾ ਸੌਦਾ ਹੋਣਾ।
ਨਹੀਂ ਮਾ। ਨਹੀਂ ਵਾਹ।
ਭਰ ਦੇ, ਭਰ ਦੇ ਯਾਰ।
ਮਿੰਟ ਦੇ ਮੈਂ ਪੈਂਤੀ ਦਾ ਭਰ ਦੇ ਬਸ।
ਉਹ ਸਾਈ ਮੋੜ ਦਿੰਦਾ, ਹੋਰ ਕੀ ਕਰੀਏ ਯਾਰ?
ਮੋੜ ਦੇ ਫਿਰ।
ਆ ਹਜ਼ਾਰ ਤਾਂ ਅਸੀਂ ਤਾਂ ਆ ਤਾਂ ਹਜ਼ਾਰ ਧੱਕੇ ਨਾਲ ਪਾਇਆ।
ਬਾਈ ਨਾ ਤੂੰ
ਇਹਦਾ ਕਹਿੰਦੇ ਅਸੀਂ ਨੀ ਵੱਧ ਪਾਉਣਾ, ਤੂੰ ਇਹ ਤੋਂ ਘੱਟ ਦੇਣਾ।
ਬਸ ਠੀਕ ਹੈ ਫਿਰ।
ਬੋਲ ਮਾਰਿਆ ਇਹਨਾਂ ਨੂੰ।
ਹੈ ਜਿਹੜਾ ਯਾਰ ਕੋਈ ਮੇਰੀ ਗੱਲ ਸੁਣ, ਜਿਹੜਾ ਕੋਈ ਵੀਹ ਤੱਕ ਕਰਦਾ ਤਾਂ ਭਰਾ ਨਹੀਂ ਸਹੀ।
ਨਾ ਨਾ, ਪੈਂਤੀ ਆ।
ਮੋੜ ਦੇ।
ਮੋੜ ਦੇ।
ਕਾਹਨੂੰ ਮੋੜ ਯਾਰ, ਨਹੀਂ ਤਾਂ ਭਰ ਯਾਰ।
ਨਹੀਂ ਯਾਰ। ਨਹੀਂ ਮਹਾ।
ਰਹਿਣ ਦੇ ਯਾਰ, ਰਹਿਣ ਦੇ, ਚੱਲ।
ਨਹੀਂ ਮਹਾ, ਨਾ ਨਾ ਨਾ, ਨਹੀਂ ਮਹਾ, ਨਹੀਂ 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 ਕਾਹਨੂੰ ਐਵੇਂ।
ਉਹ ਨਾ ਤਾਂ ਲਿਖਾ ਦੇ ਭਾਈ।
ਬਾਹਲਾ ਨਾ ਤਾਂ ਲਿਖਾ ਦੇ। ਨਹੀਂ ਮਹਾ, ਨਾ ਤਾਂ ਲਿਖਾ ਦੂੰ ਕੋਈ ਗੱਲ ਨਹੀਂ। ਨਹੀਂ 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 ਬੰਦਰਾ ਭਰੀ ਨਾ।
ਉਹ ਨਾ ਤਾਂ ਲਿਖਾ ਦੇ ਖਸਮਾ। ਨਹੀਂ ਆਊਗਾ।
ਮੇਰੀ ਗੱਲ ਸੁਣ, ਨਾ ਨਾ।
ਜਵਾਕ ਜਵਾਕ ਦੇ ਮੂੰਹ ਨੂੰ ਛੱਡ ਦੇ।
ਭਰ ਉਹ ਵੀਹ ਹਜ਼ਾਰ।
ਨਹੀਂ ਨਹੀਂ ਨਹੀਂ, ਮੇਰੀ ਗੱਲ ਤਾਂ
ਲੈ ਪੈਨਾ ਦੇ ਯਾਰ, ਪੈਨਾ ਦੇ ਦੇ ਯਾਰ ਤੂੰ।
ਬਾ ਹੋ ਗਿਆ।
ਲਿਖ ਦੇ ਯਾਰ।
ਨਹੀਂ ਨਹੀਂ ਨਹੀਂ, ਕਾਹਨੂੰ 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 ਬਿੰਦਰਾ, ਨਹੀਂ ਬਿੰਦਰਾ।
ਮੇਰੀ ਤਾਂ ਗੱਲ ਸੁਣ ਲਾ, ਜੇ ਖੁਸ਼ ਹੋ ਕੇ ਖੁਸ਼ ਹੋ ਕੇ ਦਿੰਦਾ ਫੇਰ ਤਾਂ ਬੰਦੇ ਗਾਹਾਂ ਪਰ ਕਰੂਗਾ।
ਕਾਹਨੂੰ ਕਾਹਨੂੰ ਨਹੀਂ। ਨਾ ਨਾ।
ਮੋੜ ਦੇ।
ਹੈ?
ਮੋੜ ਦੇ ਮੋੜ।
ਔਰ ਆ ਮੈਨੂੰ ਦੱਸ ਦੇ।
ਚੱਲ ਦੱਸੀ ਯਾਰ।
ਹੁਣ ਹਜ਼ਾਰ ਦੋ ਹਜ਼ਾਰ।
ਨਹੀਂ ਨਹੀਂ।
ਇਹ ਤਾਂ ਕੋਈ ਗੱਲਬਾਤ ਹੈਗੀ ਆ ਦੱਸ।
ਲੋ ਭਰਾ, ਇਧਰ ਸੌਦਾ ਹੋ ਜਾਂਦਾ ਬਾਈ ਫਾਰਮ ਸੱਠ ਦਾ।
ਚੱਲ ਮੈਨੂੰ ਹਜ਼ਾਰ ਦੋ ਹਜ਼ਾਰ ਘੱਟ ਦੇ ਦਿਓ, ਤੀਹ ਹਜ਼ਾਰ ਦਾ
ਦਿਖਾਉਣੇ ਆ ਤੁਹਾਨੂੰ।
ਨਾ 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 ਨਹੀਂ
ਕੀ ਗੱਲ ਇਹ ਧੱਕਾ ਨਾ ਕਰੀ ਨਾ, ਹੁਣ ਨਾ ਕਰੀ
ਓਏ ਹੋ ਗਿਆ ਯਾਰ।
ਪੂਰੇ ਤੇਈ ਹਜ਼ਾਰ ਦਾ ਹੁੰਦਾ ਬਾਈ ਦਾ ਲੈਣਾ।
ਨਾ ਰਹਿਣ ਦੇ। ਇਹ
ਉਹ ਨਹੀਂ
ਉਹ ਭਰਾਵਾਂਗੇ ਯਾਰ,
ਉਹ ਰਹਿਣ ਦੇ, ਰਹਿਣ ਦੇ,
ਓ ਨਹੀਂ ਯਾਰ, ਭਰਾਵਾਂਗੇ ਸੌਦਾ।
ਉਹ ਰਹਿਣ ਦੇ।
ਓ ਬਹਿ ਜਾ ਯਾਰ।
ਨਹੀਂ ਹੋਣਾ ਜੀ, ਨਹੀਂ ਹੋਣਾ ਜੀ, ਰਹਿਣ ਰਹਿਣ ਦਾ ਨਹੀਂ, ਕੋਈ ਗੱਲ ਨਹੀਂ, ਬਣਦਾ ਹੁੰਦਾ ਆਪਾਂ ਦੇ ਦਿੰਦੇ। ਜੇ ਬਣ ਜਾਂਦੇ ਇੰਨਾ ਟਾਈਮ ਹੀ ਨਹੀਂ ਲਾਉਂਦੇ।
ਓਏ ਯਾਰ, ਪੰਜ ਸੌ ਹਜ਼ਾਰ ਦੀ ਗੱਲ ਤਾਂ ਕੱਢ ਦਨੇ, ਬਹਿ ਜਾ ਯਾਰ, ਉਹ ਭੱਜੀ ਜਾਂਦਾ।
ਉਹ ਤੀਹ ਸੱਠ ਤੋਂ ਕੀ ਦੱਸਿਆ ਮੈਂ?
ਜਮਾ ਲਾਸਟ ਦੇ ਦੱਸ
ਕਿੰਨਾ ਕਿੰਨਾ ਕੁ ਦੋ ਢਾਈ ਲੱਖ ਹੈ ਕਿੰਨਾ ਕੁ ਸੌਦਾ ਸਮਝ ਕਰਾਂਗੇ? ਜੇ ਬਣਦਾ ਹੁੰਦਾ ਆਪਾਂ ਦੇ ਹੀ ਦਿੰਦੇ ਬਾਈ ਯਾਰ। ਨਹੀਂ ਹੋਣਾ, ਹੋਣਾ ਨਹੀਂ।
ਭਰਾਵੋ, ਸੌਦਾ ਚੱਲੀ ਜਾਂਦਾ ਜੇ, ਦਿਖਾਵਾਂਗੇ ਤੁਹਾਨੂੰ ਕੀ ਬਣਦਾ।
ਪੈਂਦਾ ਹੋਊ।
ਉਹ ਭਰਾ ਦੇ ਯਾਰ, ਪੂਰੇ ਕਰ ਲਾ ਫਿਰ ਇੱਕ ਚੋਂ, ਹੋਰ ਕੀ ਆ।
ਜੁੜੇ ਰਹੋ।
ਪੂਰੇ ਕਰ ਕਰਕੇ ਫਿਰ ਵਪਾਰ ਕਿਵੇਂ ਚੱਲੂ?
ਮੈਂਬਰ ਲਿਆ ਰੇ ਮੈਂਬਰਾ।
ਇਹਦਾ ਧੱਕਾ ਬੜਾ ਕਰੀ ਜਾਂਦਾ।
ਮੈਂਬਰਾ, ਉਹ ਲਿਆ ਸਾਈ ਉਰੇ ਮੈਂਬਰਾ, ਕਰਾਮਾ ਸੌਦਾ ਲਿਆ ਸਾਈ ਲਿਆ ਤੂੰ।
ਪਹਿਲਾਂ ਘੱਟ ਲਾ, ਕੋਈ ਗੱਲ ਨਹੀਂ ਬਾਈ ਯਾਰ, ਐਂ ਚੱਕ ਚੱਕਦਾ ਨਹੀਂ ਉਹ ਕੋਈ ਸੁੱਚ ਸੁੱਚ ਬਣੀ ਬੁੱਟੀ ਹਿੱਲ ਗਈ, ਪੁਰਾਣੇ ਟਰੈਕਟਰ ਆ ਯਾਰ, ਕੋਈ ਜਾਂ ਤਾਂ ਐ ਧੱਕਾ ਕਰੀ ਨਾ ਨਵਾਂ।
ਲੋ ਭਰਾਵੋ, ਫਾਰਮ ਸੱਠ ਦਾ ਸੌਦਾ ਗਾ, ਦਿਖਾਉਣੇ ਆ ਤੁਹਾਨੂੰ।
ਪਰੇ ਹੋਰ
ਪ੍ਰੀਤ ਚੁੱਗਿਆਣਾ ਦਾ ਟਰੈਕਟਰ ਆ, ਫਾਰਮ ਸੱਠ ਦੋ ਹਜ਼ਾਰ ਨੌ।
ਕਰਦੇ ਹੁਣ ਭਰਨਾ ਯਾਰ ਸੌਦਾ, ਨਵੇੜ ਪਰੇ ਭੱਜਣਗੇ ਬੰਦੇ।
ਆ ਭਰਤਾ ਬਾਈ,
ਲਿਆ ਬੈਨਾ ਲਿਆ।
ਪੱਚੀ ਦਾ, ਪੱਚੀ ਦਾ।
ਬਾਈ ਲੈ ਰਿਹਾ ਤੇ ਦੇਖਦੇ ਆ ਕੀ ਬਣਦਾ।
ਉਹ ਨਹੀਂ ਹੋਣਾ, ਨਹੀਂ ਹੁੰਦਾ, ਨਹੀਂ ਹੁੰਦਾ ਜੀ। ਨਹੀਂ ਹੁੰਦਾ, ਰਹਿਣ ਦੇ।
ਕਿੰਨੇ ਦਾ ਭਰਾ ਕਰਦੇ ਆ? ਆ ਬਿਆਨਾ ਫੜਦਾ ਯਾਰ।
ਹੋਰ ਬਸ, ਹੋਰ ਯਾਰ ਖੁਸ਼ ਹੋ ਕੇ ਦੇ, ਵਿਚਾਰੇ ਜ਼ਿਮੀਂਦਾਰ ਬੰਦੇ ਨੇ। ਹੋਰ ਹੁਣ ਜ਼ਿਮੀਂਦਾਰ ਬੰਦੇ ਆ। ਦੱਸੋ ਜੀ ਨਾ ਕੀ ਆਪਣਾ?
ਇਹ ਬਿਆਨਾ ਦਿਓ, ਬਿਆਨਾ ਕਿੰਨਾ ਭਰਨਾ?
ਕਿੰਨੇ ਦਾ ਭਰਿਆ ਤੂੰ ਇਹ?
ਸਵਾ ਦੋ ਦਾ ਭਰਿਆ। ਓ ਯਾਰ ਐ ਨਾ ਕਰ, ਓ ਯਾਰ ਬਹਿ ਜਾ ਯਾਰ, ਬਾਬਾ ਐ ਨਾ ਕਰ।
ਨਾ ਦੱਸੋ।
ਲੋ ਭਰਾਵੋ, ਹਜ਼ਾਰ ਦੇ ਫਰਕ ਰਹਿ ਗਿਆ। ਦਿਖਾਉਣੇ ਕਿਹੜੇ ਟਰੈਕਟਰ ਦਾ ਸੌਦਾ ਬਾਈ, ਹੋ ਸਕਦਾ ਪ੍ਰੀਤ ਦਾ ਹੋਵੇ ਜਾਂ ਫਾਰਮ ਸੱਠ ਦਾ ਹੋਊਗਾ ਬਾਈ, ਦਿਖਾਵਾਂਗੇ।
ਨਹੀਂ ਹੋਊਗਾ,
ਖੁਸ਼ੀ ਖੁਸ਼ੀ ਲੈ ਕੇ ਜਾਈਦਾ ਨਾ।
ਓ ਯਾਰ ਨਾ ਕੀ ਹੁੰਦਾਗਾ।
ਹੋਰ ਐਡਾ ਕੀ ਉਹ ਬੰਦੇ ਨੂੰ ਦਬਾਉਣਾ ਆਪਾਂ ਤਾਂ ਯਾਰ।
ਟਰੈਕਟਰ ਦਾ ਬੰਦਾ ਪੈਸੇ ਪੂਰੇ ਕਰੀ ਜਾਂਦਾ।
ਉਹ ਛੋੜ ਕਰਾ ਦਿਆਂਗੇ ਉਹੀ ਜੀ।
ਛੋੜ ਕਿੰਨੀ ਕਰਾ ਦਿਆਂਗੇ?
ਸਾਢੇ ਚੌਵੀ ਦਾ ਕਹਿੰਦਾ, ਸਾਢੇ ਚੌਵੀ ਦਾ।
ਓਏ ਕਾਹਨੂੰ ਕੱਟ
ਵੱਧ ਨਾ ਕਰੀ, ਛੋੜ ਕਰਾ।
ਉਹ ਕੱਟ ਵੱਧ ਛੋੜ ਕਰਾ ਦਿਆਂਗੇ।
ਕੋਈ ਛੋੜ ਹੋ ਜੂਗੀ, ਕੋਈ ਗੱਲ ਨਹੀਂ। ਚੀਜ਼ ਤੇ ਘੱਟ ਵੱਧ ਔਖਾ।
ਹੋਰ ਭਰਾ ਲੋ
ਓਏ ਭਰਾਵੋ, ਪ੍ਰੀਤ ਟਰੈਕਟਰ ਦਾ ਸੌਦਾ ਹੋਇਆ ਬਾਈ, ਤੁਹਾਨੂੰ ਦਿਖਾਉਣਾ ਇੱਕ ਟਰੈਕਟਰ। ਹਾਂਜੀ ਬਾਈ, ਆਹ ਟਰੈਕਟਰ ਦਾ ਸੌਦਾ ਹੋਇਆ ਪ੍ਰੀਤ ਪੰਤਾਲੀ ਉਣੰਜਾ ਦਾ। ਬਹੁਤ ਸੋਹਣਾ ਟਰੈਕਟਰ ਸੀਗਾ, ਸਾਫ ਸੁਥਰਾ ਬਿਲਕੁਲ। ਟਾਇਰ ਬਾਈ ਮਗਲੇ ਪਏ ਨੇ ਨੱਬੇ ਪੈਸੇ ਤੇ ਮੂਹਰਲੇ ਪੰਜਾਹ ਪੈਸੇ, ਹੋ ਸਕਦਾ ਨਾਲ ਦੀ ਹੋਣ ਟਰੈਕਟਰ ਦੇ। ਸਾਫ ਸੁਥਰਾ ਟਰੈਕਟਰ ਪਿਆ ਸੀਗਾ। ਦੋ ਹਜ਼ਾਰ ਤੇਰਾਂ ਮਾਡਲ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਸੀ। ਬਾਕੀ ਤੁਹਾਡੀ ਬਾਈਆਂ ਨਾਲ ਗੱਲਬਾਤ ਕਰਾਉਣੇ ਆ। ਲੋ ਬਾਈ, ਚੱਲਿਆ ਬਾਈ ਲੈ ਕੇ ਪ੍ਰੀਤ ਟਰੈਕਟਰ ਆ। ਬਾਈਆਂ ਦਾ ਸੌਦਾ ਹੋਇਆ ਸੀਗਾ, ਸੰਜੀਤ ਚੁੱਗਾ ਦਾ ਟਰੈਕਟਰ ਸੀਗਾ ਪੰਤਾਲੀ ਉਣੰਜਾ।
ਨਹੀਂ ਬਾਈ, ਅੱਧੀ ਭਰਾ ਹੁੰਦਾ ਨਹੀਂ ਨਹੀਂ।
ਲੋ ਬਾਈ, ਇਧਰ ਅੱਠ ਸੌ ਹੋਈ ਜਾਂਦਾ।
ਹੋਰ ਕਿੰਨੇ ਦਾ? ਭਰਾ ਦੇ, ਭਰਾ ਦੇ।
ਦਿਖਾਉਣੇ।
ਓਏ ਉਦੋਂ ਮੈਨੂੰ ਖੱਟੇ ਲੱਗਦੇ ਸੀਗੇ। ਨਹੀਂ।
ਇਹਦਾ ਹੋਊਗਾ।
ਉਹ ਪਹਿਲਾਂ ਮੈਂ ਉਹਦੀ ਦੇ ਦਿੰਦਾ ਦੇਣਾ ਹੁੰਦਾ ਇੰਨੇ ਦਾ। ਉਹ ਨਹੀਂ ਬਾਈ ਟਰੈਕਟਰ
ਦੋ ਹਜ਼ਾਰ ਮਾਡਲ ਆ, ਦੋ ਹਜ਼ਾਰ ਇੱਕ ਮਾਡਲ।
ਨਹੀਂ, ਮੇਰੀ ਗੱਲ ਤਾਂ ਸੁਣ ਲਓ, ਪੰਤਾਲੀ ਹਜ਼ਾਰ ਦੇ ਟਰੈਕਟਰ ਦੇ ਟਾਇਰ ਹੈਗੇ। ਨਹੀਂ, ਪੰਤਾਲੀ ਹਜ਼ਾਰ ਦੇ ਟਰੈਕਟਰ ਦੇ ਟਾਇਰ ਆ ਬਾਈ ਯਾਰ, ਤੁਸੀਂ ਮਾੜਾ ਜਿਹਾ ਪੱਕਾ ਰੇਟ ਤਾਂ ਲਾਓ।
ਟਾਇਰਾਂ ਦਾ ਕਰਕੇ
ਆ ਡਬਲ ਕਲੱਚ ਛੇ ਚਰੀ ਟਰੈਕਟਰ ਆ।
ਕਿੰਨੇ ਦਾ ਭਰਾਉਣਾ ਯਾਰ?
ਮੈਂ ਤੁਹਾਨੂੰ ਕਿਹਾ ਹੈਗਾ ਉਦੋਂ ਉਦੋਂ ਉਹ ਕਰਦੇ ਸੀ, ਮੈਂ ਅਠਾਈ ਦਾ ਕਿਹਾ ਸੀ ਤੁਹਾਨੂੰ, ਅਠਾਈ ਹਜ਼ਾਰ ਦਾ ਟਰੈਕਟਰ ਦੇਊਂਗਾ।
ਚਲਾਉਣ ਵਾਸਤੇ, ਟਾਇਰਾਂ ਵਾਸਤੇ ਲਿਆ।
ਹੂੰ। ਹਾਂ ਵੀ ਟਰੈਕਟਰ ਵੀ ਹੈਗਾ ਬਈ ਦਾਵਾ ਟਰੈਕਟਰ ਚ ਕੰਮ ਵਾਲਾ ਟਰੈਕਟਰ ਆ, ਪਰ ਤੇਲ ਵੀ ਨਾ ਬਦਲੀ ਟਰੈਕਟਰ ਦਾ, ਅਗਲੇ ਨੇ ਕਹਿ ਕੇ ਦਿੱਤਾ ਟਰੈਕਟਰ ਜਦੋਂ ਲੈ ਕੇ ਆਇਆ ਮੈਂ ਬਈ।
ਕਾਲਾ ਪੂਰੀਆਂ ਤਸੱਲੀਆਂ ਦੇ ਟਰੈਕਟਰ ਦੀਆਂ। ਅੱਠ ਸੌ ਪਚਵੰਜਾ, ਦੋ ਹਜ਼ਾਰ ਇੱਕ ਮਾਡਲ।
ਦੇ ਘਰੋਂ ਟਰੈਕਟਰ ਆਇਆ। ਉਹ ਮੈਨੂੰ ਕਿਹੜਾ ਖੱਟੇ ਲੱਗਦੇ ਸੀ ਬਈ।
ਬਾਈ ਕਹਿੰਦੇ ਫਿਰ ਸਾਨੂੰ ਮੋੜ ਦੇ ਸੀਗਾ, ਜਾਣ ਕੇ ਰੁਪਏ ਲਾਉਂਦੇ।
ਉਹ ਬਹਿ ਕੇ ਸਾਈ ਦਾ ਚਲਾ ਲੋ, ਰੁਪਈਏ ਦਾ ਲਾ ਦੇ।
ਮੈਂ ਪਹਿਲੀ ਦੇ ਦਿੰਦਾ ਬਈ। ਉਹ ਨਹੀਂ।
ਆਲੇ ਕੁਰਸੀ ਤੇ ਬੈਠ ਯਾਰ।
ਨਹੀਂ ਨਹੀਂ, ਛੱਡ ਦੇ, ਕੋਈ ਨਾ ਕੋਈ।
ਤੈਨੂੰ ਪੰਜ ਲੱਗਿਆਗਾ।
ਕੋਈ
ਪੰਜ ਨੂੰ ਮੋ- ਪੁੱਛਿਆ ਨਹੀਂ, ਪੰਜ ਦਾ ਭਰਾ ਦੇ।
ਉਹ ਮੈਂ ਉਹ- ਉਹ- ਨਹੀਂ, ਮੈਂ ਉਹਦੀ ਦੇ ਦਿੰਦਾ, ਮੈਨੂੰ ਕੋਈ ਖੱਟੇ ਤਾਂ ਹੀ ਲੱਗਦੇ ਸੀ। ਹੈਂ?
ਕਿੰਨਾ ਦੇਣਾ ਲਾਸਟ?
ਲਾਸਟ ਪੱਚੀ ਦਾ ਟਰੈਕਟਰ ਦਊਂਗਾ, ਪੱਚੀ ਦਾ ਟਰੈਕਟਰ ਦਊਂਗਾ।
ਤੂੰ ਭਰਾ ਯਾਰ, ਤੈਨੂੰ ਪੰਜ ਦਾ ਕਹਿੰਦਾ ਭਰ ਦੇ ਯਾਰ।
ਉਹ ਲੈ, ਉਹ ਤਾਂ ਤੂੰ ਮੈਨੂੰ ਸੁਣੀ ਜਾਂਦਾ ਮੈਨੂੰ।
ਉਹ ਬਾਈ ਲਕੀਰ ਖਿੱਚ ਜਾਣਾ ਯਾਰ
ਲਵਾਇਆ ਸੀ, ਭਰ ਦੇ।
ਉਹ ਨਹੀਂ ਨਹੀਂ ਬਾਈ, ਪੰਜ ਉਹ ਨਹੀਂ ਹੁੰਦਾ ਪੰਜ ਦਾ।
ਭਰ ਦੇ। ਉਹ ਬਾਈ ਸਾਨੂੰ ਪਤਾ ਹੈ ਵੀ ਦੇ ਇਹ ਕਿਹੜਾ।
ਉਹ ਕੋਈ ਨਾ ਬਾਈ, ਕੋਈ ਨਾ ਬਾਈ। ਬਾਈ ਪਹਿਲਾਂ ਲਵਾਈ ਬੈਠਾ, ਮੈਂ ਪਹਿਲਾਂ ਹੀ ਦੇ ਦਿੰਦਾ ਟਰੈਕਟਰ।
ਦੇਣਾ ਦੇ ਦੇ ਪੂਰੇ ਛੇ ਦਾ ਹੋਗਾ।
ਓਏ, ਉਹ ਨਹੀਂ ਹੁੰਦਾ।
ਮੈਂ ਯਾਰ ਮੈਂ ਕੀ ਹੋ ਗਿਆ ਪਰ ਲਿਖਾ।
ਓਏ ਨਹੀਂ ਹੁੰਦਾ ਬਾਈ।
ਪੂਰੇ ਛੇ ਦਾ ਭਰ, ਪਰ ਛੇ ਦਾ।
ਜੇ ਇਹਨਾਂ ਨੇ ਬਾਈ ਲੈ ਕੇ ਜਾਣਾਗਾ ਟਰੈਕਟਰ ਇਹਨਾਂ ਵਾਸਤੇ ਜਾਂ ਬਾਈ ਹਜ਼ਾਰ ਦਾ ਟਰੈਕਟਰ ਹੈਗਾ।
ਪਰ ਰਹਿਣ ਦੇ ਕੋਈ।
ਨਹੀਂ, ਮੈਨੂੰ ਪਹਿਲਾਂ ਖੱਟੇ ਹੀ ਲੱਗਦੇ ਸੀ।
ਉਹ ਤੂੰ ਲੈ ਬੇਜ਼ਮੇੜ ਪਰੇ ਕੰਮ ਯਾਰ, ਪਹਿਲਾਂ ਸੌਦਾ ਹੁੰਦਾ ਤੇ ਬਾਹਣੀ ਟਾਈਮ ਯਾਰ, ਭਰ ਯਾਰ ਤੂੰ ਲਿਆ ਬਾਈ ਯਾਰ।
ਉਹ ਨਹੀਂ ਹੁੰਦਾ।
ਪੰਦਰਾਂ ਵੀਹ ਵੀ ਸੁਣੀ।
ਉਹ ਬਾਈ ਮੈਂ ਤੈਨੂੰ ਕਹਿਤਾ ਬਾਈ ਦਾ ਕਹਿਤਾ ਇਹਨਾਂ ਨੂੰ, ਬਾਈ ਦਾ ਲੈ ਜਾਣ ਟਰੈਕਟਰ। ਮੈਨੂੰ ਪਹਿਲਾਂ ਖੱਟੇ ਹੀ ਲੱਗਦੇ ਸੀਗੇ ਟਰੈਕਟਰ, ਮੈਂ ਪਹਿਲਾਂ ਹੀ ਦੇ ਦਿੰਦਾ।
ਭਰਾ ਸੱਤ ਦਾ ਭਰਾ ਦੇ ਯਾਰ, ਕੀ ਗੱਲ ਹੈ, ਕੀ ਗੱਲ ਹੈ? ਹੋਰ ਐਵੇਂ ਹੋਰ।
ਉਹ ਨਹੀਂ ਹੁੰਦਾ। ਓਏ ਕੋਈ ਨਾ ਕੋਈ ਨਾ ਬਾਈ, ਕੋਈ ਨਾ, ਲੈ ਜਾ ਬਾਈ, ਲੈ ਜਾ ਲੈ ਜਾ। ਕੋਈ ਨਾ ਕੋਈ ਨਾ ਬਾਈ, ਕੋਈ ਨਾ। ਟਰੈਕਟਰ ਆ ਬਾਈ, ਅੱਠ ਸੌ ਪਚਵੰਜਾ ਟਰੈਕਟਰ ਲੈਣੋ ਬਾਈ, ਐਂ ਵੀ ਦੇਖੋ ਤੁਸੀਂ।
ਪੰਜ ਸੌ ਨੋਟ ਹੋਇਆ ਕਿਤੇ ਹੋਰ ਨਾਲ ਜਹਾਜ਼ ਪਾ ਦੇ।
ਹੂੰ ਹੂੰ।
ਲੋ ਬਾਈ, ਆਹ ਟਰੈਕਟਰ ਦਾ ਸੌਦਾ ਰਹਿ ਗਿਆ ਤੇ ਭਰਾ ਨੂੰ ਚਾਹੀਦਾ ਪਚੱਤਰ ਸੱਤਰ ਸੱਤ ਇਕਵੰਜਾ ਨੰਬਰ ਤੇ ਫੋਨ ਕਰ ਲਿਓ।
ਛਾਨੀ ਲਾਉਂਦੇ ਨੀ ਇਹ। ਹੱਥ ਲਾਉਂਦੇ ਲੈਂਦੇ ਨੀ ਢਿੱਡੋ ਉਹ।
ਬਾਈ ਨੇ ਸੌਦਾ ਲਵੇ ਲੱਗਿਆ ਪਿਆ ਤੇ ਸੌਦਾ ਹੋ ਜਾਊਗਾ। ਦੋ ਹਜ਼ਾਰ ਇੱਕ ਮਾਡਲ ਆ, ਡਬਲ ਕਲੱਚ ਆ ਤੇ ਭਰਾ ਨੂੰ ਚਾਹੀਦਾ ਤਾਂ ਸੰਪਰਕ ਕਰ ਲਿਓ ਚੁਰਾਸੀ ਦੋ ਸੌ ਪਚੱਤਰ ਸੱਤਰ
ਗੱਲਾਂ ਰਹਿ ਪਈ ਤੇਰੀਆਂ ਯਾਰ। ਪੈਂਦਾ ਬਣਦਾ ਡੱਕਾ ਨਹੀਂ।
ਹਾਂਜੀ ਬਾਈ, ਆਥਣ ਦਾ ਟਾਈਮ ਹੋ ਚੁੱਕਿਆ ਤੇ ਮੰਡੀ 'ਚ ਨਾ ਮਾਹੌਲ ਬਹੁਤ ਖਰਾਬ ਹੋ ਗਿਆ ਹਨੇਰੀ ਦੇ ਕਾਰਨ, ਤੇ ਬਸ ਘਰਾਂ ਨੂੰ ਚਾਲੇ ਪਾ ਰਹੇ ਸੀ। ਮੰਡੀ ਵਧੀਆ ਰਹੀ ਬਈ, ਚਾਰ ਪੰਜ ਸੌਦੇ ਮੰਡੀ 'ਚ ਹੋ ਗਏ ਆਪਣੀ 'ਚ। ਤੇ ਬਾਕੀ ਬਾਈ ਜੀ, ਵੀਡੀਓ ਚੰਗੀ ਲੱਗਦੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਬਾਈ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।